ਫਗਵਾੜਾ ਮੁੱਖ ਜੀਟੀ ਰੋਡ ਤੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤੇਜ਼ ਰਫ਼ਤਾਰ ਕਾਰ ਅੱਗੇ ਖੜੀਆਂ ਬੱਸਾਂ ਵਿੱਚ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਕਾਰ ਵਿੱਚ ਸਵਾਰ ਦੋ ਵਿਅਕਤੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਹਾਦਸਾਗ੍ਰਸਤ ਕਾਰ ਹਰਿਆਣਾ ਦੀ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜਲੰਧਰੋਂ ਮਾਛੀਵਾੜਾ ਜਾ ਰਹੇ ਸੀ।
ਅੱਛਾ ਜੀ, ਅਤੇ ਐਕਸੀਡੈਂਟ ਕਿੱਦਾਂ ਹੋਇਆ ਸਰ ਇਹ?
ਜੀ, ਗੱਡੀ ਖੜ੍ਹੀ ਸੀ ਕੋਈ ਟਰੱਕ ਵਰਗੀ, ਪਤਾ ਨਹੀਂ ਬੱਸ ਸੀ ਜਾਂ ਕੁਛ ਹੋਰ।
ਹਾਂਜੀ।
ਉਹਨਾਂ ਦਾ ਵੀ ਧਿਆਨ ਮੇਰੇ ਵੱਲ ਸੀ ਅਤੇ ਉਹਨਾਂ ਨੇ ਗੱਡੀ ਉੱਤੇ ਲਾ ਦਿੱਤੀ।
ਨਹੀਂ, ਗੱਡੀ ਤੁਸੀਂ ਚਲਾ ਰਹੇ ਸੀ ਕਿ ਜਾਂ?
ਨਹੀਂ, ਉਹ ਚਲਾ ਰਹੇ ਸੀ ਵੀਰੇ।
ਤੁਸੀਂ ਕਿੱਥੋਂ ਕਿੱਥੇ ਜਾਣਾ ਸੀ?
ਜਲੰਧਰ ਤੋਂ ਮਾਛੀਵਾੜੇ।
ਅੱਛਾ ਜੀ, ਅਤੇ ਬੱਸ ਲੱਗੀ ਵਿੱਚ?
ਪਤਾ ਨਹੀਂ ਬੱਸ ਸੀ ਕਿ ਟਰੱਕ ਜਿਹਾ ਸੀਗਾ, ਉਹ ਨਹੀਂ ਧਿਆਨ ਦਿੱਤਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ?
ਹੋ ਗਿਆ ਅੱਧਾ ਘੰਟਾ ਸ਼ਾਇਦ ਹਾਲੇ ਹੋਇਆ।
ਕਿੰਨੇ ਵਿਅਕਤੀ ਸੀ ਤੁਸੀਂ?
ਹਾਂਜੀ।
ਕਿੰਨੇ ਵਿਅਕਤੀ ਸੀ ਗੱਡੀ 'ਚ?
ਦੋ ਜੀ।
ਅਤੇ ਦੂਜੇ ਠੀਕ ਆ?
ਉਹ ਦੂਜਾ ਤਾਂ ਠੀਕ ਹੈ ਜੀ।
ਹੈਂ?
ਵੀਰੇ ਠੀਕ ਹੈ ਜੀ।
ਕੌਣ ਸੀ ਤੁਹਾਡੇ, ਕੀ ਲੱਗਦੇ ਸੀ?
ਕੁਛ ਨਹੀਂ।
ਨਹੀਂ, ਨਾਲ ਤੁਹਾਡੇ ਜਿਹੜੇ ਡਰਾਈਵ ਕਰ ਰਹੇ।
ਡਰੈ ਡਰਾਈਵਰ ਨੂੰ ਕਿਹਾ ਸੀ, ਡਰਾਈਵਰ ਨੂੰ ਫੋਨ ਕਰਕੇ ਬੁਲਾਇਆ ਸੀ।
ਮੇਰਾ ਨਾਮ ਸਤਪਾਲ ਸਿੰਘ ਆ।
ਹਾਂਜੀ।
ਇੱਥੇ ਦੋ ਨਵੀਆਂ ਬੱਸਾਂ ਖੜੀਆਂ ਸੀਗੀਆਂ, ਮੇਰਾ ਖਿਆਲ ਫਗਵਾੜੇ ਕਿਸੇ ਨੇ ਲੈ ਕੇ ਆਂਦੀਆਂ। ਇਹ ਗੱਡੀ ਪਿੱਛੋਂ ਆ ਰਹੀ ਸੀ, ਇਹ ਖੜੀ ਬੱਸ ਦੇ ਵਿੱਚ ਵੱਜੀ ਹੈ, ਬੜੀ ਜ਼ੋਰ ਨਾਲ ਟਕਰਾਈ ਹੈ ਔਰ ਦੋ ਬੰਦੇ ਸੀ ਵਿੱਚ, ਜਿਹਦੇ ਵਿੱਚ ਇੱਕ ਦੇ ਸੱਟ ਥੋੜੀ ਗੰਭੀਰ ਸੀ, ਦੂਜਾ ਬੰਦਾ ਡਰਾਈਵਰ ਠੀਕ ਸੀਗਾ।
ਕਿੰਨੇ ਇਹ ਕਿੱਥੋਂ ਕਿੱਥੇ ਜਾ ਰਹੇ ਸੀ, ਕੋਈ ਪਤਾ?
ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ, ਕੋਈ ਪਤਾ?
ਨਹੀਂ ਸਰ, ਇੱਦਾਂ ਨਹੀਂ ਪਤਾ, ਹਰਿਆਣਾ ਨੰਬਰ ਗੱਡੀ ਹੈ।
ਹਾਂਜੀ, ਹਰਿਆਣੇ ਦੀ ਆ। ਅਤੇ ਬੰਦੇ ਠੀਕ ਠਾਕ ਆ?
ਬੰਦੇ ਠੀਕ ਠਾਕ ਹੈ।
ਅਤੇ ਹੋਸਪਿਟਲ ਵਗੈਰਾ ਤਾਂ ਨਹੀਂ ਗਏ?
ਹਾਂਜੀ, ਗਿਆ ਸਿਵਲ ਹਸਪੀਟਲ ਇੱਕ ਬੰਦਾ।
ਫਗਵਾੜਾ ਮੁੱਖ ਜੀਟੀ ਰੋਡ ਤੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤੇਜ਼ ਰਫ਼ਤਾਰ ਕਾਰ ਅੱਗੇ ਖੜੀਆਂ ਬੱਸਾਂ ਵਿੱਚ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਕਾਰ ਵਿੱਚ ਸਵਾਰ ਦੋ ਵਿਅਕਤੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਹਾਦਸਾਗ੍ਰਸਤ ਕਾਰ ਹਰਿਆਣਾ ਦੀ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜਲੰਧਰੋਂ ਮਾਛੀਵਾੜਾ ਜਾ ਰਹੇ ਸੀ।
ਅੱਛਾ ਜੀ, ਅਤੇ ਐਕਸੀਡੈਂਟ ਕਿੱਦਾਂ ਹੋਇਆ ਸਰ ਇਹ?
ਜੀ, ਗੱਡੀ ਖੜ੍ਹੀ ਸੀ ਕੋਈ ਟਰੱਕ ਵਰਗੀ, ਪਤਾ ਨਹੀਂ ਬੱਸ ਸੀ ਜਾਂ ਕੁਛ ਹੋਰ।
ਹਾਂਜੀ।
ਉਹਨਾਂ ਦਾ ਵੀ ਧਿਆਨ ਮੇਰੇ ਵੱਲ ਸੀ ਅਤੇ ਉਹਨਾਂ ਨੇ ਗੱਡੀ ਉੱਤੇ ਲਾ ਦਿੱਤੀ।
ਨਹੀਂ, ਗੱਡੀ ਤੁਸੀਂ ਚਲਾ ਰਹੇ ਸੀ ਕਿ ਜਾਂ?
ਨਹੀਂ, ਉਹ ਚਲਾ ਰਹੇ ਸੀ ਵੀਰੇ।
ਤੁਸੀਂ ਕਿੱਥੋਂ ਕਿੱਥੇ ਜਾਣਾ ਸੀ?
ਜਲੰਧਰ ਤੋਂ ਮਾਛੀਵਾੜੇ।
ਅੱਛਾ ਜੀ, ਅਤੇ ਬੱਸ ਲੱਗੀ ਵਿੱਚ?
ਪਤਾ ਨਹੀਂ ਬੱਸ ਸੀ ਕਿ ਟਰੱਕ ਜਿਹਾ ਸੀਗਾ, ਉਹ ਨਹੀਂ ਧਿਆਨ ਦਿੱਤਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ?
ਹੋ ਗਿਆ ਅੱਧਾ ਘੰਟਾ ਸ਼ਾਇਦ ਹਾਲੇ ਹੋਇਆ।
ਕਿੰਨੇ ਵਿਅਕਤੀ ਸੀ ਤੁਸੀਂ?
ਹਾਂਜੀ।
ਕਿੰਨੇ ਵਿਅਕਤੀ ਸੀ ਗੱਡੀ 'ਚ?
ਦੋ ਜੀ।
ਅਤੇ ਦੂਜੇ ਠੀਕ ਆ?
ਉਹ ਦੂਜਾ ਤਾਂ ਠੀਕ ਹੈ ਜੀ ਵੀਰੇ, ਠੀਕ ਹੈ ਜੀ।
ਹੈਂ? ਕੌਣ ਸੀ ਤੁਹਾਡੇ, ਕੀ ਲੱਗਦੇ ਸੀ?
ਕੁਛ ਨਹੀਂ।
ਨਹੀਂ, ਨਾਲ ਤੁਹਾਡੇ ਜਿਹੜੇ ਡਰਾਈਵ ਕਰ ਰਹੇ।
ਉਹ ਡਰੈ ਡਰਾਈਵਰ ਨੂੰ ਕਿਹਾ ਸੀ, ਡਰਾਈਵਰ ਨੂੰ ਫੋਨ ਕਰਕੇ ਬੁਲਾਇਆ ਸੀ।
ਮੇਰਾ ਨਾਮ ਸਤਪਾਲ ਸਿੰਘ ਆ।
ਹਾਂਜੀ।
ਇੱਥੇ ਦੋ ਨਵੀਆਂ ਬੱਸਾਂ ਖੜੀਆਂ ਸੀਗੀਆਂ, ਮੇਰਾ ਖਿਆਲ ਫਗਵਾੜੇ ਕਿਸੇ ਨੇ ਲੈ ਕੇ ਆਂਦੀਆਂ। ਇਹ ਗੱਡੀ ਪਿੱਛੋਂ ਆ ਰਹੀ ਸੀ, ਇਹ ਖੜੀ ਬੱਸ ਦੇ ਵਿੱਚ ਵੱਜੀ ਹੈ, ਬੜੀ ਜ਼ੋਰ ਨਾਲ ਟਕਰਾਈ ਹੈ ਔਰ ਦੋ ਬੰਦੇ ਸੀ ਵਿੱਚ, ਜਿਹਦੇ ਵਿੱਚ ਇੱਕ ਦੇ ਸੱਟ ਥੋੜੀ ਗੰਭੀਰ ਸੀ, ਦੂਜਾ ਬੰਦਾ ਡਰਾਈਵਰ ਠੀਕ ਸੀਗਾ।
ਕਿੰਨੇ ਇਹ ਕਿੱਥੋਂ ਕਿੱਥੇ ਜਾ ਰਹੇ ਸੀ, ਕੋਈ ਪਤਾ?
ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ, ਕੋਈ ਪਤਾ?
ਨਹੀਂ ਸਰ, ਇੱਦਾਂ ਨਹੀਂ ਪਤਾ, ਹਰਿਆਣਾ ਨੰਬਰ ਗੱਡੀ ਹੈ।
ਹਾਂਜੀ, ਹਰਿਆਣੇ ਦੀ ਆ। ਅਤੇ ਬੰਦੇ ਠੀਕ ਠਾਕ ਆ?
ਬੰਦੇ ਠੀਕ ਠਾਕ ਹੈ ਸਰ।
ਅਤੇ ਹੋਸਪਿਟਲ ਵਗੈਰਾ ਤਾਂ ਨਹੀਂ ਗਏ?
ਹਾਂਜੀ, ਗਿਆ ਸਿਵਲ ਹਸਪੀਟਲ ਇੱਕ ਬੰਦਾ।